ਸਸੀ ਗਾਲ ਜੀ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਐਮਐਲਏ ਹਲਕਾ ਜਨਾਲਾ ਅਸੀਂ ਕਈ ਦਿਨਾਂ ਤੋਂ ਕਹਿ ਦੇ ਸੀਗੇ ਸੋਚਦੇ ਸੀਗੇ ਦੱਸ ਸੀਗਾ ਮੰਨ ਦੇ ਚ ਵਾਰ-ਵਾਰ ਆਉਂਦਾ ਸੀਗਾ ਕਿ ਕੇਂਦਰ ਸਰਕਾਰ ਨੇ ਹੁਣ ਤੱਕ ਸਾਡੇ ਲਈ ਕਿਤੇ ਹਾ ਦਾ ਨਾ ਦਾ ਨਹੀਂ ਮਾਰਿਆ ਸਾਡੇ ਲਈ ਕਿਤੇ ਟਵੀਟ ਤੱਕ ਨਹੀਂ ਕੀਤਾ ਤੇ ਪਿਛਲੇ 3-4 ਦਿਨ ਤੋਂ ਬੜੀ ਵੇਟ ਸੀਗੀ ਕਿ ਪ੍ਰਧਾਨ ਮੰਤਰੀ ਆ ਰਹੇ ਆ ਪੰਜਾਬ ਦਾ ਹਰ ਪੀੜਤਾ ਏਰੀਆ ਦਾ ਦੌੜਾ ਕਰਨ ਵਾਸਤੇ ਅੱਜ ਪ੍ਰਧਾਨ ਮੰਤਰੀ ਜੀ ਆਏ ਉਹੀ ਡਲ ਹੋਇਆ ਜੋ ਉਹਨਾਂ ਨੇ ਅੱਜ ਕੀਤਾ 1600 ਕਰੋੜ ਰੁਪਇਆ ਪੰਜਾਬ ਨੂੰ ਦੇ ਕੇ ਚਲੇ ਗਏ ਪ੍ਰਧਾਨ ਮੰਤਰੀ ਜੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ 60 ਹਜ਼ਾਰ ਕਰੋੜ ਰੁਪਇਆ ਸਾਡਾ ਭਾਡੇਲ ਬਕਾਇਆ ਰਹਿਦਾ ਸਨ ਕਿਉਂ ਨਹੀਂ ਦੇ ਦੇ ਸਾਡੀ ਪਾਰਟੀ ਦੇ ਪ੍ਰਧਾਨ ਨੇ ਤੁਹਾਡੇ ਕੋ 20000 ਕਰੋੜ ਰੁਪਇਆ ਪੰਜਾਬ ਲਈ ਮੰਗਿਆ ਸੀਗਾ ਅਸੀਂ ਸਰ ਬਾਰਡਰ ਤੇ ਸੀਗੇ ਅਸੀਂ ਤੁਹਾਨੂੰ ਕਿਹਾ ਸੀ ਕਿ ਇਹ ਨਾਲਾ ਹਲਕਾ ਜੰਗਾ ਦਾ ਸਾਹਮਣਾ ਵੀ ਕਰਦਾ ਇਹ ਨਾਲਾ ਹਲਕਾ ਹੜਾਂ ਦਾ ਸਾਹਮਣਾ ਵੀ ਕਰਦਾ ਸਾਨੂੰ ਘਟੋ ਘਟ ਜਿਹੜਾ ਉਹ ਤੁਸੀਂ 2000 ਕਰੋੜ ਰੁਪਇਆ ਦਿਓ ਪਰ ਸਰ ਜੈਸੇ ਤੁਸੀਂ ਆਏ ਹੀ ਹੈਲੀਕਾਪਟਰ ਦੇ ਉੱਤੋਂ ਲੰਘ ਕੇ ਤੁਸੀਂ ਉਦਾਂ ਹੀ ਵਾਪਸ ਜਿਹੜੇ ਚਲੇ ਗਏ ਇਹ ਬੜੀ ਦੁੱਖਤ ਗੱਲ ਹੈ ਪਰ ਤੁਸੀਂ ਪਿਛਲੇ ਦਿਨੀ ਅਫਗਾਨਿਸਤਾਨ ਚ ਗਏ ਸੀਗੇ ਜਿੱਥੇ ਤਾਲਬਾਨਾਂ ਦੀ ਸਰਕਾਰ ਹੈ ਤੁਸੀਂ ਉਹਨਾਂ ਨੂੰ ਤੇ ਗੱਫੇ ਦੇ ਆਏ ਉਹਨਾਂ ਦੀਆਂ ਛੜਕਾਂ ਬੜਾਵਾਂਗੇ ਉਹਨਾਂ ਦੀ ਇਦਾਂ ਕਹਾਂਗੇ ਸੱਜਣੀਆਂ ਨਾਲੇ ਚ ਛੜਕਾ ਟੁੱਟ ਗਿਆ ਕੌਣ ਬੜਾਊਗਾ ਜਿਹੜੀਆਂ ਸਲਤਾਨਪੁਰ ਲੋਧੀ ਟੁੱਟ ਗਿਆ ਉਹ ਕੌਣ ਬੜਾਊਗਾ ਜਿਹੜੀਆਂ ਫਾਜ਼ਿਲਕਾ ਫਲੋੜਪੁਰ ਟੁੱਟ ਗਿਆ ਉਹ ਕੌਣ ਬੜਾਊਗਾ ਸੋ ਮੈਨੂੰ ਤੇ ਲੱਗਦਾ ਸਰ ਪਾਲਬਾਨਾਂ ਵਾਸਤੇ ਵੱਧ ਪੈਸੇ ਅਸੀਂ ਪੰਜਾਬ ਜਿਹੜਾ ਇਸ ਦੇਸ਼ ਲਈ ਹਮੇਸ਼ਾ ਲੜਦਾ ਰਿਹਾ ਦੇਸ਼ ਦੀ ਹਾਦਾਂ ਦੀ ਕੰਟਰੀਬਿਊਸ਼ਨ ਕਰਦਾ ਰਿਹਾ ਉਹਨਾਂ ਨੂੰ 1600 ਕਰੋੜ ਰੁਪਈਆ ਅੱਜ ਤੁਸੀਂ ਸਾਡੇ ਨਾਲ ਮਜ਼ਾਕ ਕਰਕੇ ਚਲੇ ਗਏ ਹੋ ਮੈਂ ਤੁਹਾਡੇ ਇਸ एलान ਦੀ ਨਿੰਦਾ ਕਰਦਾ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਉਹੋ ਹੀ ਬੀਜੇਪੀ ਆ ਜਿਹਦੇ ਕਰਕੇ 750 ਕਿਸਾਨ ਜਿਹੜਾ ਸ਼ਹੀਦ ਹੋ ਗਿਆ ਸੀਗਾ ਇਹ ਉਹੀ ਬੀਜੇਪੀ ਆ ਨਾ ਕਿਸਾਨ ਹੈਤੀ ਆ ਨਾ ਪੰਜਾਬ ਹੈਤੀ ਆ ਇਹ ਕਿਸਾਨ ਵਿਰੋਧੀ ਵੀ ਆ ਪੰਜਾਬ ਵਿਰੋਧੀ ਵੀ ਆ ਅੱਜ ਫਿਰ ਪ੍ਰਧਾਨ ਮੰਤਰੀ ਜੀ ਆਪਣਾ ਚਿਹਰਾ ਜਿਹੜਾ ਉਹ ਦੱਸ ਗਏ ਉਸ ਦਿਨ ਚਵਨ ਸਾਹਿਬ ਵੀ ਆਏ ਸੀ ਉਹਨਾਂ ਨੂੰ ਵੀ ਕਿਹਾ ਸੀ ਪਰ ਪ੍ਰਧਾਨ ਮੰਤਰੀ ਜੀ ਤੁਸੀਂ ਪੰਜਾਬ ਨਾਲ ਬਹੁਤ ਵੱਡਾ ਅਧ ਜਿਹੜਾ ਧੋਖਾ ਕਰਕੇ ਗਏ ਜੇ ਪੰਜਾਬ ਨੇ ਦੇਸ਼ ਦਾ ਕਦੀ ਧੋਖਾ ਨਹੀਂ ਕੀਤਾ ਪਰ ਅੱਜ ਤੁਸੀਂ ਧੋਖਾ ਕਰਕੇ ਕੁਝ ਨਹੀਂ ਦੇ ਕੇ ਗਏ 1600 ਕਰੋੜ ਰੁਪਇਆ ਕੀ ਕੀ ਹੁੰਦਾ 20000 ਕਰੋੜ ਤੋਂ ਉੱਪਰ ਸਾਡਾ ਨੁਕਸਾਨ ਹੋਇਆ ਸਾਡਾ 60000 ਕਰੋੜ ਰੁਪਇਆ ਬੈਲੈਂਸ ਤੁਹਾਡੇ ਵੱਲ ਖੜਾ ਹੈ ਤੁਸੀਂ ਸਾਨੂੰ ਇਹ ਸੌਖੇ ਟਾਈਮ ਤੇ ਨਹੀਂ ਦੇ ਦੇ ਅਸੀਂ ਆਪਣੇ ਬਾਰਡਰ ਲਈ ਤੁਹਾਡੇ ਕੋ ਪੈਸੇ ਮੰਗੇ ਸਨ ਤੁਸੀਂ ਉਹ ਨਹੀਂ ਦੇ ਦੇ ਸੋ ਮੈਂ ਤੁਹਾਡੀ ਅੱਜ ਦੀ ਇਸ ਐਲਾਨ ਦੀ ਨਿੰਦਾ ਕਰਦਾ ਔਰ ਮੈਨੂੰ ਪਤਾ ਸੀ ਮੈਂ ਵੱਡੇ ਦੰਦਾ ਕਹਿ ਰਿਆ ਸੀਗਾ ਪੰਜਾਬੀਆਂ ਨੂੰ ਕਹਿ ਰਿਆ ਸੀਗਾ ਕਿੱਸਾ ਦੇੰਦਾ ਤੋਂ ਆਸ ਨਾ ਕਰਿਓ ਇਹਨਾਂ ਤੋਂ ਆਸ ਨਾ ਕਰਿਓ ਕੇਂਦਰ ਸਰਕਾਰ ਤੋਂ ਆਸ ਨਾ ਕਰਿਓ ਜੇ ਕੇਂਦਰ ਸਰਕਾਰ ਚੰਗੀ ਹੁੰਦੀ ਇਹਦੇ ਹੜ ਨਾ ਆਉਂਦੇ ਜੇ ਕਿਤੇ ਸਾਨੂੰ ਪਹਿਲਾਂ ਪੈਸੇ ਦਿੱਤੇ ਹੁੰਦੇ ਅਸੀਂ ਕਈ ਕੁਝ ਕਰਨਾ ਸੀਗਾ ਪਰ ਚਲੋ ਕੋਈ ਨਹੀਂ ਅਸੀਂ ਲੜਾਂਗੇ ਪੰਜਾਬ ਹੀ ਪੰਜਾਬ ਨੂੰ ਉਠਾਊਗਾ ਪੰਜਾਬ ਹੀ ਸਾਡੇ ਮੁੱਖ ਮੰਤਰੀ ਦੀ ਗਵਾਹੀ ਦੇ ਵਿੱਚ ਪੰਜਾਬ ਫਿਰ ਉੱਠੂਗਾ ਅਸੀਂ ਤੁਹਾਨੂੰ ਉੱਠ ਕੇ ਦਿਖਾਵਾਂਗੇ ਪਰ ਤੁਹਾਡੀਆਂ ਇਹ ਨੀਤੀਆਂ ਜਿਹੜੀਆਂ ਇਹ ਇੱਕ ਨਾ ਇੱਕ ਦਿਨ ਤੁਹਾਨੂੰ ਨੁਕਸਾਨ ਕਰਦੀਆਂ ਤੁਸੀਂ ਪੰਜਾਬ ਪਧਤੀ ਜਿਹੜੀ ਨੀਤੀ ਬਣਾਈ ਆ ਇਹ ਤੁਹਾਡੀ ਨੀਤੀ ਬਹੁਤ ਹੀ ਗਲਤ ਹੈ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤ